ਆਸਾ ਵਰਕਰ ਫੈਸਟੀਵੇਲ ਦਾ ਦਸ ਰੋਸ ਪੰਜਵੇਂ ਦਿਨ ਰਿਹਾ ਜਾ ਰਿਹਾ 31 ਅਗਸਤ ਨੂੰ ਸਮਰੂਹ ਰੈਲੀ ਕਰਨ ਦਾ ਕੀਤਾ ਐਲਾਨ ਅੱਜ ਆਸਾ ਵਰਕਰ ਫੈਸਟੀਵੇਲ ਸਾਂਝਾ ਮੋਰਚਾ ਭਵਾਨੀਗੜ ਸਿਵਲ ਹਸਪਤਾਲ ਵਿਖੇ ਜਾਰੀ ਰਿਹਾ ਅੱਜ ਪੰਜਵੇਂ ਦਿਨ ਇਹ ਜਾਰੀ ਰਿਹਾ ਇਸ ਦੌਰਾਨ ਕਨਵੀਨਰ ਰਾਣੋ ਖੇੜੀ ਗੱਲਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਵਰਕਰ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ ਉਹਨਾਂ ਨੇ ਚੇਤਾਵਨੀ ਦਿੱਤੀ ਜੇਕਰ 31 ਅਗਸਤ ਤੱਕ ਹੱਲ ਨਾ ਕੀਤਾ ਗਿਆ ਤਾਂ ਸਰਹੂਰ ਵਿੱਚ ਮੁੱਖ ਮੰਤਰੀ ਦੇ ਹਲਕੇ ਵਿੱਚ ਰੋਸ ਰੈਲੀ ਕੀਤੀ ਜਾਵੇਗੀ ਅਗਾ ਪੱਕਾ ਮੋਰਚਾ ਲਾਨਾ ਜਾਵੇਗਾ ਵਰਕਰਜ਼ ਨੇ ਸਰਕਾਰ ਦੇ ਸੇਮਾ ਪੇ ਕਮਿਸ਼ਨ ਲਾਗੂ ਕਰਨ ਤੇ ਘੱਟੋ ਘੱਟ 26000 ਤਨਖਾਹ ਕਾਟੇ ਪੱਤੇ ਬਹਾਲ ਅਤੇ ਫੈਸਟੀਵਲ ਜਲ ਦਾ ਦੂਜਾ ਦੁੱਗਣਾ ਕਰਨ ਤੇ ਕੇਂਦਰ ਵੱਲੋਂ ਮਿਲਣ ਵਾਲੀ ਰਕਮ 1000 ਤੋਂ ਵਧਾ ਕੇ 10000 ਕਰਨ ਤੇ ਸੇਵਾ ਮੁਕਤੀ ਤੇ 5 ਲੱਖ ਸਹਾਇਤਾ ਤੇ ਪੈਨਸ਼ਨ ਦੀ ਸ਼ਬਦਾ ਤੇ ਹੋਰ ਮੰਗਾ ਮੰਨਣ ਦੀ ਮੰਗ ਕੀਤੀ ਇਸ ਦੌਰਾਨ ਪੰਜਾਬ ਦੇ ਵੱਖ-ਵੱਖ ਪਿੰਡਾਂ ਚੋਂ ਪਹੁੰਚੇ ਬੀਰਵਾਲ ਕੌਰ ਮਨਪ੍ਰੀਤ ਕੌਰ ਸਰਬਜੀਤ ਕੌਰ ਸੁਖਵਿੰਦਰ ਕੌਰ ਅਮਰਜੀਤ ਕੌਰ ਸਮੇਤ ਹੋਰ ਵੀ ਆਗੂ ਅੱਜ ਅੱਜ ਹਾਜ਼ਰ ਹਨ ਰਿਪੋਰਟ ਰਾਜਕ੍ਰਮੀ ਪੁਆਣੀਗੜ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜਰੂਰ ਕਰੋ ਇਸ ਦੌਰਾਨ ਰਾਣੂ ਕਿਹੜੀ ਗੱਲਾਂ ਪੰਜਾਬ ਦੀ ਪ੍ਰਧਾਨ ਨੇ ਕੀ ਕਿਹਾ ਜਰਾ ਸੁਣੋ ਕੌਣ ਜੰਮੇ ਕਿ ਕੀ ਦੁੱਖੀ ਚੱਕਦੇ ਆਂਦੇ ਕੌਣ ਤੇ ਗੋੜਾ ਰੱਖ ਲਿਆਂਗੇ ਕੀ ਦੁੱਖੀ ਚੱਕਦੇ ਆਂਦੇ ਕੌਣ ਤੇ ਗੋੜਾ ਜੀ ਮੈਂ ਬਲਜੀਤ ਕੌਰ ਮੇਰਾ ਨਾਮ ਬਲਜੀਤ ਕੌਰ ਹੈ ਆਸ਼ਾ ਵਰਕਰ ਪਿੰਡ ਕਪਿਆਲ ਮੈਂ ਸਾਡਾ ਇਹ ਕਹਿਣਾ ਹੈ ਮਤਲਬ 25 ਤਰੀਕ ਤੋਂ ਲੈ ਕੇ ਅੱਜ 29 ਤਰੀਕ ਹੋ ਗਈ ਜੀ ਇੰਨਾ ਕੰਮ ਹੋ ਗਿਆ ਕਿਸੇ ਨੇ ਸਾਡੀ ਅਜ ਤੱਕ ਕੋਈ ਸੁਣਵਾਈ ਨਹੀਂ ਜੀ ਕੀਤੀ ਕਿਉਂਕਿ ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਮਤਲਬ ਆਸ਼ਾ ਵਰਕਰ ਬੈਠੇ ਨੇ ਵੀ ਕੀ ਮੰਗ ਰਹੀਆਂ ਨੇ ਕੀ ਨਵਾਂਡਾ ਨੇ ਇਹਨਾਂ ਦੀਆਂ ਇੰਨੀਆਂ ਕਿੰਨੀਆਂ ਤੇ ਲੱਖਾਂ ਦੀਆਂ ਡਿਮਾਂਡਾਂ ਨੇ ਸਾਡੀਆਂ ਵੀ ਜਿਹੜੀਆਂ ਪੂਰੀਆਂ ਨਹੀਂ ਕਰ ਸਕਦੇ ਹੈਗੇ ਜੇ ਸਾਡੀਆਂ ਡਿਮਾਂਡਾਂ ਨਹੀਂ ਪੂਰੀਆਂ ਹੋ ਸਕਦੀਆਂ ਤਾਂ ਫਿਰ ਹੋਰ ਡਾਕਟਰਾਂ ਦੀ ਵੀ ਨਹੀਂ ਚ ਸਕਦੀਆਂ ਜੀ ਇਹ ਜਦੋਂ ਸਾਡੀ ਨਿੱਕੀ ਨਿੱਕੀ ਡਿਮਾਂਡ ਸਾਡੀ ਨਹੀਂ ਇੱਕ ਇੱਕ 200 ਰੁਪਏ ਸਾਡੇ ਨਹੀਂ ਪੂਰੇ ਕਰ ਸਕਦੇ ਹੈਗੇ ਐਡੇ ਐਡੇ ਵੱਡੇ ਡਾਕਟਰਾਂ ਦੇ ਕਿੱਥੋਂ ਡਿਮਾਂਡਾਂ ਪੂਰੀਆਂ ਕਰ ਦੇਣਗੇ ਜੀ ਸਾਰਾ ਦਿਨ ਸੀ ਕੰਮ ਕਰਦੇ ਥੱਕ ਜਾਨੇ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ ਅੱਜ ਸਾਨੂੰ 5 ਦਿਨ ਹੋ ਗਏ ਧਰਨੇ ਤੇ ਬੈਠੇ ਹਨ ਕੀ ਗੱਲ ਇਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਕਰਾ ਇਹ ਗੁੰਗੀ ਵਾਲੇ ਸਰਕਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਆਸ਼ਾ ਵਰਕਰ ਬੈਠੇ ਨੇ ਕਿਉਂ ਬੈਠੇ ਨੇ ਕਿਉਂ ਨਹੀਂ ਬੈਠੇ ਆ ਸਾਰੇ ਜ਼ਿਲ੍ਹੇ ਪੱਧਰ ਤੇ ਸਾਡੀ ਆਸ਼ਾ ਵਰਕਰ ਬੈਠੀਏ ਨੇ ਸਾਡੀ ਅੱਜ ਤੱਕ ਕੋਈ ਸੁਣਵਾਈ ਨਹੀਂ ਜੀ ਹੋਈ ਜੀ ਜੀਰਾ ਨਾਮ ਰਾਣੋ ਖੇੜੀ ਗਿੱਲਾ ਸੂਬਾ ਕਰਮਿਨਰ ਆਸ਼ਾ ਵਰਕਰ ਆਸ਼ਾ ਫੈਸਿਲਿਟੇਟਰ ਸਾਂਝਾ ਮੋਰਚਾ ਪੰਜਾਬ ਜੋ ਕਿ ਸਾਡਾ 25 ਤਰੀਕ ਤੋਂ 31 ਤਰੀਕ ਤੱਕ ਰੋਸ ਪ੍ਰਦਰਸ਼ਨ ਜਿਹੜਾ ਕੰਮ ਛੋੜ ਹੜਤਾਲ ਸਾਡੀ ਚੱਲ ਰਹੀ ਆ ਸਾਂਝੇ ਮੋਰਚੇ ਵੱਲੋਂ ਜੋ ਕਿ ਸਾਡਾ ਚਾਰਜ ਉੱਥੇ ਬੰਦੀਆਂ ਦਾ ਸਾਂਝਾ ਮੋਰਚਾ ਹੈਗਾ ਜਿਹਦੇ ਵਿੱਚ ਸਾਡੀ 25 ਤੋਂ 31 ਤੱਕ ਜਿਹੜੀ ਕੰਮ ਛੋੜ ਹੜਤਾਲ ਚੱਲ ਰਹੀ ਆ ਜਿਹਦਾ ਅੱਜ ਪੰਜਵਾਂ ਦਿਨ ਹੈਗਾ ਪਰ ਪੰਜਾਬ ਸਰਕਾਰ ਨੂੰ ਪੰਜ ਦਿਨਾਂ ਦੇ ਵਿੱਚ ਕੋਈ ਸਾਡੀ ਆਵਾਜ਼ ਉਹਨਾਂ ਤੱਕ ਪਹੁੰਚੀ ਨਹੀਂ ਗਈ ਤੇ ਦੂਸਰੀ ਗੱਲ ਜਦੋਂ ਵੀ ਆਸ਼ਾ ਵਰਕਰ ਦਾ ਕੋਈ ਕੰਮ ਹੁੰਦਾਗਾ ਤਾਂ ਕੋਈ ਸਿਹਤ ਵਿਭਾਗ ਦੇ ਦਾ ਹੋਵੇ ਚਾਹੇ ਵੀ ਪਿੰਡ ਪੱਧਰ ਤੇ ਹੋਵੇ ਸਤ੍ਹਾ ਦੇ ਵਿੱਚ ਆਸ਼ਾ ਵਰਕਰ ਨੂੰ ਪਹਿਲ ਦੇ ਹੱਦ ਤੇ ਕੰਮ ਜਿਹੜੇ ਉਹ ਗਿਣਾਈ ਜਾਂਦੇ ਨੇ ਤੇ ਆਸ਼ਾ ਵਰਕਰ ਕਰਦੀ ਵੀ ਆ ਤੇ ਜਦੋਂ ਪੰਜਾਬ ਸਰਕਾਰ ਨੇ ਸੱਤਾ ਤੇ ਆਉਣ ਤੋਂ ਪਹਿਲਾਂ ਆਸ਼ਾ ਵਰਕਰ ਨਾਲ ਵਾਅਦਾ ਵੀ ਕਰੇ ਸੀ ਅੰਮ੍ਰਿਤਸਰ ਦੀ ਧਰਤੀ ਤੇ ਮੀਟਿੰਗ ਬੁਲਾ ਕੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਆਸ਼ਾ ਵਰਕਰ ਤੇ ਆਸ਼ਾ ਫੈਸਿਲੀਟੇਟਰ ਨੂੰ ਜਿਹੜਾ ਉਹਨਾਂ ਨੂੰ 2500 ਰੁਪਏ ਦਿੱਤਾ ਜਾ ਰਿਹਾ ਉਹ ਅਸੀਂ ਦੁੱਗਣਾ ਕਰਾਂਗੇ ਪਰ ਪੰਜਾਬ ਸਰਕਾਰ ਨੇ ਦੁੱਗਣਾ ਤਾਂ ਕੀ ਕਰਨਾ ਸੀ ਜਿਹੜੇ ਸਾਡੇ ਭੱਤੇ ਕੱਟੇ ਗਏ ਆ ਕੱਟੇ ਪੱਤੇ ਸਾਡੇ ਮੀਟਿੰਗ ਕਰਕੇ ਚੰਡੀਗੜ੍ਹ ਦੇ ਵਿੱਚ ਤੇ ਮੰਨ ਵੀ ਲੈ ਸੀ ਪਰ ਮੰਗਣੀ ਹੋਈ ਮੰਗ ਸਾਡੀ ਹਜੇ ਤੱਕ ਲਾਗੂ ਨਹੀਂ ਕਰੀ ਪੰਜਾਬ ਸਰਕਾਰ ਨੇ ਸਾਡੀਆਂ ਆਸ਼ਾ ਵਰਕਰਾਂ ਸਾ ਫੈਸਿਲੇਟਰ ਭੈਣਾਂ ਤੇ ਪੂਰੇ ਪੰਜਾਬ ਭਰ ਚ ਪੂਰਾ ਰੋਸ ਪਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਕਰ ਰਹੀ ਆ ਤਾਂ ਕੀ ਕਰ ਰਹੀ ਆ ਵੀ ਆਸ਼ਾ ਵਰਕਰ ਨਾਲ ਕਿ ਨਗੂਣੇ ਜਿਹੇ ਪੱਤੇ ਦੇ ਕੰਮ ਕਰ ਰਹੀ ਐ ਇੱਕ ਇੱਕ 2-2 ਰੁਪਈਆ ਦੇ ਕੰਮ ਕਰਨ ਵਾਲੀਆਂ ਆਸ਼ਾ ਵਰਕਰ ਭੈਣਾਂ ਅੱਜ ਮਾਨ ਸਰਕਾਰ ਦੀ ਸਰਕਾਰ ਦੇ ਸਰਕਾਰ ਦੇ ਵਿੱਚ ਨਿਰਾਸ਼ ਹੋਈਆਂ ਬੈਠੀਆਂ ਨੇ ਕੰਮ 24 ਘੰਟੇ ਲਿਆ ਜਾਂਦਾ ਪਰ ਦੇਣ ਵੇਲੇ ਆਸ਼ਾ ਵਰਕਰ ਨੂੰ ਕੁਝ ਨਹੀਂ ਹੁੰਦਾ ਜਿਵੇਂ ਕਿ ਸਾਡੀਆਂ ਸਿਰਫ ਇੱਕ ਮੋਟੀਆਂ ਜਿਹਾ ਮੰਗਾਂ ਨੇ ਵਰਕਰ ਆ ਸ ਫੈਸਿਲੀਟਦੇ ਨੇ ਸਿਰਫ ਚਾਰ ਮੁੱਖ ਰਮਣ ਨਹੀਂ ਹੈ ਸਾਂਝੇ ਮੋਰਚੇ ਵੱਲੋਂ ਇਸ ਟਾਈਮ ਪਹਿਲੀ ਮੰਗ ਆ ਵੀ ਜਿਹੜੀਆਂ ਸਾਡੀਆਂ ਆਸ਼ਾ ਵਰਕਰ ਭੈਣਾ ਰਿਟਾਇਰ ਹੋ ਕੇ ਘਰਾਂ ਨੂੰ ਜਾ ਚੁੱਕੇ ਨੇ ਉਹਨਾਂ ਦੀ ਪੈਨਸ਼ਨ ਦਾ ਪ੍ਰਬੰਧ ਕਰਾਇਆ ਜਾਵੇ ਪਹਿਲੀ ਮੰਗ ਸਾਡੀ ਆਸ਼ਾ ਵਰਕਰ ਦੀ ਸਾਂਝੇ ਮੋਰਚੇ ਚ ਇਹ ਆ ਦੂਜੀ ਮੰਗ ਹੈਗੀ ਆ ਕਿ ਜਿਹੜਾ 2500 ਰੁਪਇਆ ਸਰਕਾਰ ਨੇ ਸਾਨੂੰ ਦਿੱਤਾ ਸੀ ਉਹਨੂੰ ਡਬਲ ਕਰਨ ਦਾ ਜਿਹੜਾ ਸਾਡਾ ਨਾਲ ਵਾਦਾ ਹੋਇਆ ਸੀ ਉਹਨੂੰ ਡਬਲ ਕੀਤਾ ਜਾਵੇ ਦੂਜੀ ਮੰਗ ਸਾਡੀ ਇਹ ਆ ਤੀਜੀ ਮੰਗ ਸਾਡੀ ਹੈ ਕਿ ਜਿਹੜੇ ਸਾਡੇ ਭੱਤੇ ਕੱਟੇ ਗਏ ਸੀ ਉਹਨੂੰ ਬਹਾਲ ਕਰਕੇ ਉਹਨਾਂ ਨੂੰ ਲਾਗੂ ਕਰੀ ਜਾਵੇ ਜਿਹੜੀ ਸਾਡੀ ਚੌਥੀ ਮੰਗ ਆ ਜੇ ਸਰਕਾਰ ਸਾਡੇ ਤੋਂ 24 ਘੰਟੇ ਕੰਮ ਲੈ ਸਕਦੇ ਤਾਂ ਸਾਨੂੰ ਉਜਰਤ ਦੇ ਘੇਰੇ ਚ ਲਿਆ ਕੇ ਸਾਨੂੰ ਘੱਟੋ ਘੱਟ ਜਿਹੜੀ ਤਨਖਾਹ ਡੀਸੀ ਰੇਟ ਉਹ ਦੇਣੀ ਚਾਹੀਦੀ ਆ ਉਹ ਪੰਜਾਬ ਸਰਕਾਰ ਦਾ ਸਾਨੂੰ 18-18 ਸਾਲ ਹੋ ਗਏ ਕੰਮ ਕਰਦਿਆਂ ਨੂੰ ਸਿਹਤ ਵਿਭਾਗ ਦੇ ਵਿੱਚ ਪਰ 18 ਸਾਲ ਦੇ ਕੰਮ ਕਰਨ ਦੇ ਬਾਵਜੂਦ ਸਾਡੀ ਡਿਊਟੀ 24 ਘੰਟੇ ਪਰ ਪਈਆ ਸਾਨੂੰ 1 ਜਾਂ 2 ਰੁਪਏ ਕੰਮ ਦੇ ਕੇ ਸਾਨੂੰ ਸਰਕਾਰ ਸਭ ਤੋਂ ਕੰਮ ਲੈਂਦੀ ਆ ਕਰੋਨਾ ਚ ਕੰਮ ਆਸ਼ਾ ਵਰਕਰ ਨੇ ਕਰਿਆ ਮਲੇਰੀਆ ਦਾ ਕੰਮ ਆਸ਼ਾ ਵਰਕਰ ਕਰਦੀ ਆ ਪਿੰਡ ਦੇ ਵਿੱਚ ਕੋਈ ਵੀ ਬਿਮਾਰੀ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਉਹਦੇ ਵਿੱਚ ਆਸ਼ਾ ਵਰਕਰ ਪਹਿਲ ਦੇ ਆਧਾਰ ਤੇ ਕੰਮ ਕਰਦੀ ਹੈ ਤੇ ਕਰਦੀ ਹੈ ਵੀ ਤੇ ਕਰਦੀ ਵੀ ਰਹੂਗੀ ਆਸ਼ਾ ਵਰ ਕੰਮ ਤੋਂ ਮਨਾ ਨਹੀਂ ਕਰਦੀ ਆਸ਼ਾ ਵਰ ਕੰਮ ਕਰਨ ਲਈ ਹਾਜ਼ਰ ਆ ਦਿਨ ਰਾਤ ਜਦੋਂ ਮਰਜ਼ੀ ਕੰਮ ਲਓ ਪਰ ਆਸ਼ਾ ਨੂੰ ਉਜਰਤ ਦੇ ਘਰੇ ਚ ਲਿਆ ਕੇ ਉਹਨੂੰ ਘੱਟੋ ਘੱਟ ਡੀਸੀ ਰੇਟ ਦਿੱਤਾ ਜਾਵੇ ਤੇ ਉਹਦੀ ਪੈਨਸ਼ਨ ਦਾ ਪ੍ਰਬੰਧ ਕਰਿਆ ਜਾਵੇ ਕੱਟੇ ਹੋਏ ਪੱਤੇ ਬਹਾਲ ਕਰੇ ਜਾਣ ਤੇ ਆਸ਼ਾ ਵਰਕਰਾਂ ਸਾਫ ਫੈਸੀਨੇਟ ਨੂੰ ਮਾਨ ਸਨਮਾਨ ਵੀ ਦਿੱਤਾ ਜਾਵੇ